ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਲਗਭਗ ਤੁਹਾਨੂੰ 6-7 ਬੈੜਾਂ ਦਿਖਾਵਾਂਗੇ। ਤਿੰਨ ਹੈਗੀਆਂ ਤਾਜ਼ੀਆਂ ਸੂਈਆਂ ਵੀਆਂ ਤੇ ਤਿੰਨ ਚਾਰ ਹੈਗੇ ਗੱਬਣਾ। ਵਪਾਰ ਦਾ ਕੰਮ ਆ ਵੀਰਾਂ ਦਾ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਜਿੱਦਾਂ ਦੀ ਤੁਹਾਡੀ ਚੁਆਇਸ ਆ, ਉੱਦਾਂ ਦੀ ਤੁਹਾਨੂੰ ਗਾਂ ਮਿਲੂਗੀ। ਸੁਖਚੈਨ ਡੇਅਰੀ ਫਾਰਮ, ਪਿੰਡ ਧੌਲਾ, ਇੱਥੋਂ ਆਪਾਂ ਵੀਡੀਓ ਕਵਰ ਕਰਦੇ। ਮੈਂ ਵਪਾਰ ਦਾ ਕੰਮ ਆ ਵੀਰਾਂ ਦਾ। ਸੋ ਨੰਬਰ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਮੱਝਾਂ ਗਾਵਾਂ ਦਾ ਵੀਰ ਦਾ ਵਪਾਰ ਦਾ ਕੰਮ ਆ। ਜ਼ਿਆਦਾ ਰੂਟੀਨ ਦੇ ਵਿੱਚ ਲਗਭਗ 7-8 ਨਗ ਗਾਵਾਂ ਦੇ ਹਰ ਵਕਤ ਵੀਰਾਂ ਕੋਲੇ ਹਾਜ਼ਰ ਹੁੰਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਭਾਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ ਆਪਣਾ।
ਤੇ ਮੋਬਾਈਲ ਨੰਬਰ ਵੀਰ ਆਪਣਾ?
7839967168 ਜੀ।
7839967168।
ਹਾਂਜੀ।
ਵਪਾਰ ਦਾ ਕੰਮ ਆ, ਰੂਟੀਨ 'ਚ ਜਦੋਂ ਮਰਜ਼ੀ ਬੰਦਾ ਆ ਜਾਏ, ਗਾਵਾਂ ਹਾਜ਼ਰ ਹੁੰਦੀਆਂ।
24 ਘੰਟੇ ਹਾਜ਼ਰ ਹੁੰਦਾ ਜੀ ਆਪਣੇ ਕੋਲ ਜੀ।
ਜੀ, ਅੱਜ ਕਿੰਨੇ ਨਗ ਵਿਕਰੀ ਵਾਲੇ ਹਾਜ਼ਰ ਆਪਣੇ ਕੋਲ?
ਅੱਜ ਆਪਣੇ ਕੋਲ ਜੀ ਤਿੰਨ ਵਹਿੜਾਂ ਸੂਈਆਂ ਹੋਈਆਂ ਨੇ, ਤਿੰਨ ਵਹਿੜਾਂ ਗੱਭਣਾਂ ਨੇ ਜੀ।
ਜੀ। ਜੀ, ਤੇ ਰੇਟ ਦੀ ਗੱਲ ਕਰੀਏ, ਰੇਟ ਕਿੱਥੋਂ ਕੁ ਲੈ ਕੇ ਕਿੱਥੋਂ ਕੁ ਤੱਕ ਆਪਣੇ ਕੋਲੇ?
ਰੇਟ ਜੀ ਆਪਣੇ ਭਾਅ ਜਾਇਜ਼ ਹੀ ਨੇ।
ਅੱਛਾ, ਕਹਿੰਦਾ ਬਾ ਐਸਟੀਮੇਟ ਕਿੱਥੋਂ ਸਟਾਰਟ ਹੁੰਦੇ ਆ?
ਆਪਣੇ ਕੋਲ ਭਾਅ 70 75 ਤੋਂ ਸਟਾਰਟਿੰਗ ਆ ਜੀ।
ਅੱਛਾ, ਕਹਿੰਦਾ ਬਾ ਜਿੱਦਾਂ ਦੀ ਬੰਦੇ ਦੀ ਮਨ ਦੀ ਸੋਚ ਆ, ਉੱਦਾਂ ਦੀ ਗਾਂ ਇੱਥੇ ਹਾਜ਼ਰ ਮਿਲੂਗੀ।
ਹਾਂਜੀ ਹਾਂਜੀ।
ਪਹਿਲੇ ਨੰਬਰ ਵੀਰੇ ਆਪਾਂ ਜਿਹੜੀ ਤਾਜ਼ੀ ਸੂਈ ਦੇਖ ਰਹੇ ਆ।
ਇਹ ਪਲੂਣ ਬੱਛੀ ਆ ਵੀਰੇ।
ਅੱਛਾ, ਪਲੂਣ ਬੱਚੀ, ਸੂਈ ਸਵਾਈ।
ਹਾਂਜੀ ਹਾਂ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਪਰਸੋਂ ਸੂਈ ਆ, 20 ਕਿਲੋ ਬੋਲਾ ਇਸ ਟਾਈਮ ਹਾਜ਼ਰ ਹੈ ਇਹ ਥੱਲੇ।
ਅੱਛਾ, ਨਾੜੂਆ ਨਾਲ ਆ ਹਨਾ?
ਹਾਂਜੀ ਹਾਂਜੀ।
ਤੇ ਦੁੱਧ 10 ਕਿਲੋ ਪਰ ਟਾਈਮ ਦਾ ਚਵਾ ਕੇ ਦੇਵਾਂਗੇ।
ਚਵਾ ਕੇ ਹੁਣ ਲੈ ਜੇ ਬੰਦਾ ਤੇ ਤੀਜਾ ਦਿਨ ਹੈ ਸੂਈ ਨੂੰ।
ਅੱਛਾ, ਕਹਿਣ ਵਾਲੀ ਗੱਲ ਆ, ਬੰਦਾ ਘਰੋਂ ਆਪਦਾ ਭਾਂਡਾ ਲੈ ਆਵੇ, 10 ਕਿਲੋ ਟਾਈਮ ਦਾ।
ਮਾਂ ਕੰਡਾ ਲਿਆਵੇ, ਭਾਂਡਾ ਦਾ ਸਾਡਾ ਚਲੋ ਆਪਦਾ ਕੰਡਾ ਨਾਲ ਲਿਆਵੇ, 10 ਕਿਲੋ ਮਿਲ ਕੇ ਲੈ ਜੇ।
ਕੀ ਲੈ ਆਵੇ? ਜਾਇਜ਼ ਗੱਲ ਆ ਵੀ ਆਪਦਾ ਮਿਣ ਕੇ ਤਸੱਲੀ ਕਰਕੇ ਲੈ ਕੇ ਜਾਵੇ ਹਨਾ।
ਹਾਂ ਹਾਂਜੀ ਹਾਂਜੀ।
ਸੋ ਵੀਰੋ ਥਣ ਵਗੈਰਾ ਦੇਖੋ, ਸੋਹਣਾ ਮੁੱਠੀ ਵਾਲਾ ਥਣ ਆ ਹਨਾ।
ਬਾਕੀ ਠੰਡੀ ਸੀਲ ਦੇਖ ਢਿੱਲੋਂ ਦੇਖ, ਪੁੱਠੇ ਪਾਸੇ ਗਾਂ ਬਹਾਉਂਦੀ ਨਹੀਂ ਹੁੰਦੀ, ਥਣ ਦੇਖ ਕਿਹੋ ਜਿਹਾ ਲੱਗਿਆ।
ਠੀਕ ਆ। ਅੱਛਾ, ਸਿੱਧੇ ਪਾਸੇ ਬਹਿ ਜਾਓ, ਪੁੱਠੇ ਪਾਸੇ ਬਹਿ ਜਾਓ, ਜਿੱਦਾਂ ਮਰਜ਼ੀ ਬੰਦਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਇੱਥੋਂ।
ਹਾਂ
ਤੇ ਇਹਦੀ ਕਪੈਸਿਟੀ ਹਾਈਐਸਟ ਮੰਨੀ ਹੈ ਵੀ ਪੀਕ ਦੁੱਧ ਚੰਗੀ ਕੇਅਰ ਵਾਲਾ ਬੰਦਾ
ਹਾਂਜੀ ਹਾਂਜੀ। 25 ਕਿਲੋ ਵਾਲਾ ਦਾ ਢਿੱਲੋਂ ਕੋਈ ਤੇਰ ਵਾਲਾ ਬੰਦਾ ਰੌਲਾ ਹੀ ਨਹੀਂ।
ਜੀ।
ਉਹ ਅਸਲ ਵਿੱਚ ਘੱਟੋ ਘੱਟ ਬੰਦਾ 30 32 ਕਿਲੋ ਦੁੱਧ ਚੋ ਸਕਦਾ।
ਜਾਇਜ਼ ਗੱਲ ਆ। ਤੇ ਬਾਈ ਜੀ ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਜੀ ਇਹ ਆਪਾਂ 1,10,000 ਦੀ ਵੜ ਦੇ ਦਿਆਂਗੇ, ਅਸਮਾਨ ਤਾਂ ਨਹੀਂ ਹੋਊ।
ਗੁੰਜਾਇਸ਼ ਮੌਕੇ ਤੇ ਹੋ ਜਾਊਗੀ। ਤੋਰੋ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠਦਾ। ਤੇ ਪਹਿਲਾ ਸੂਆ ਪਲੂਣ ਸੂਈ ਹੈ। ਤੇ ਦੰਦੋਂ ਕਿਵੇਂ ਆ ਗਈ ਵੀਰੇ?
ਦੋਂਦੀ ਆ ਜੀ, ਚੌਕ ਦੇ ਦੰਦ ਚੱਕੀ ਜਾਂਦੀ ਆ, ਦੋਂਦੀ ਮੰਨੇ ਬੰਦਾ
ਜੀ, ਦੋਂਦੀ ਮੰਨੇ ਬੰਦਾ ਹਨਾ। ਸੋ ਵੀਰੋ ਕੱਦ ਕਾਠ ਵਗੈਰਾ, ਬਾਡੀ ਸਟਰਕਚਰ ਵਗੈਰਾ ਬੈਠ ਦਾ ਬਹੁਤ ਵਧੀਆ। ਰੇਟ ਇਹਦਾ ਆ ਗਿਆ 1,10,000 ਰੁਪਿਆ।
10,000
ਸੋ ਦੁੱਧ 25 ਕਿਲੋ ਦਾ ਵੱਧ ਵਾਲੀ ਹੈ। ਤੇ ਬਾਕੀ ਥਣ ਦੇਖੋ, ਬਿਲਕੁਲ ਇਹ ਗੁੱਠਾ ਵਾਲਾ ਥਣ। ਜਿਹੜੇ ਵੀ ਨੇ ਘਰੇਲੂ ਦੁੱਧ ਪੀਣ ਦੀ ਖਾਤਰ ਬੈੜ ਲੈਣੀ ਆ ਤਾਂ ਬੈਸਟ ਚੁਆਇਸ ਆ ਉਹਨਾਂ ਦੀ ਖਾਤਰ। ਸੋ ਬਾਕੀ ਮੌਕੇ ਤੇ ਆਏ ਬੰਦੇ ਦਾ ਮਾਨਦਾਨ ਵੀ ਹੋ ਜਾਊਗਾ। ਪਰ ਜਿਹੜੇ ਵੀਰੇ ਕਹਿੰਦੇ ਬੌਲਾ ਮਿਣ ਕੇ ਲੈਣਾ, 10 ਕਿਲੋ ਪਰ ਟਾਈਮ ਦਾ ਆਪਾਂ ਬਾਈ ਜੀ ਚਵਾ ਕੇ ਦੇਵਾਂਗੇ।
ਮਿਣ ਕੇ ਲੈ।
ਤੇ ਇੱਕ 10 ਦੇ ਵਿੱਚੋਂ ਆਏ ਬੰਦੇ ਦਾ ਮਾਨਤਾਨ ਵੀ ਕਰ ਦਾਂਗੇ।
ਅਸਮਾਨ ਤਾਂ ਨਹੀਂ, ਜੈਨੂਅਲ ਭਾਅ ਕਰਿਆ ਢਿੱਲੋਂ, ਮੈਂ ਕੋਈ ਭਜਾਉਣ ਵਾਲਾ ਕੰਮ ਨਹੀਂ ਕਰਿਆ ਬੰਦਿਆਂ ਨੂੰ।
ਜਾਇਜ਼ ਗੱਲ ਹੁਣ।
ਛੋਟੀ ਮੰਨ ਕੇ ਮੇਰਾ ਵੀਰ ਕੋਈ ਨਾ ਆਵੇ।
ਅੱਛਾ, ਵੱਡੀ ਫੁੱਲ ਆ
ਬੈੜ ਵੱਡੀ ਫੁੱਲ ਆ, ਲੂਣ ਬੱਛੀ ਆ।
ਜੀ।
ਸੋ ਵੀਰੋ ਧਾਰਾਂ ਦੇਖੋ, ਆਪਾਂ ਧਾਰਾਂ ਮਾਰ ਕੇ ਦਿਖਾਉਣੇ ਪਏ ਆ। ਸੋ ਚੋਣ ਦੇਖੋ, ਕਿਆ ਬਾਤਾਂ, ਜੇ ਜੀ ਮੱਸੀ ਮੋਟਰ ਛੱਡ ਕੇ ਬਾਲਟੀ ਭਰ ਲਈ ਤੇ ਜਿਹੋ ਜਿਹਾ ਚੋਣ ਤੇ ਬਾਈ ਆਉਂਦਾ ਨਜ਼ਾਰਾ ਜਮਾ।
ਮਹਾਂ ਜੀ ਕਿਆ ਬਾਤਾਂ ਹੀ ਆ।
ਸੋ ਆਹ ਦੇਖੋ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਚੋਣ ਤੇ ਬਾਈ ਸਵਾਦ ਆਉਂਦਾ ਚੋਣ ਦਾ ਪੂਰਾ।
ਜਿਹੇ ਜੀ ਡਿਫੈਂਡਰ ਦੇ ਵਿੱਚ ਫੀਲਿੰਗ ਆਉਂਦੀ, ਉਹੀ ਜੀ ਗਾਂ ਚੋਂਦੇ ਦੀ ਫੀਲਿੰਗ ਆਉਂਦੀ ਆ।
ਵਾਹ ਜੀ ਵਾਹ, ਕਿਆ ਬਾਤ ਆ ਵੀਰ ਕਾ, ਜੇ ਜੀ ਡਿਫੈਂਡਰ ਚ ਆਉਂਦੀ ਆ, ਪਰ ਡਿਫੈਂਡਰ 'ਚ ਬੈਠਣਾ ਤਾਂ ਤੂੰ ਹੋਣਾ ਨਹੀਂ ਹਨਾ, ਪਰ ਸੜਕ ਤੇ ਜਾਂਦੀ ਅੰਦਾਜ਼ਾ ਲਾ ਦਿੰਦਾ।
ਵੀ ਕੀ ਕਰਾਇਆ।
ਸੋ ਬਾਕੀ ਥਾਣ ਥੂਣ ਦੇਖੋ, ਕਿਆ ਬਾਤਾਂ।
ਹੱਥੀ।
ਅੱਗੇ ਬਾਈ ਜੀ 2 ਨੰਬਰ ਤੇ ਆ ਗਏ ਬੁਲਬੁਲ ਦਾ ਬੱਚਾ।
ਹਾਂਜੀ ਹਾਂਜੀ।
ਇਹ ਕਿਹੜਾ ਸੂਆ ਸੂਈ ਹੋਈ ਆ?
ਦੂਜਾ ਸੂਆ ਸੂਈ ਹੈ ਜੀ।
ਬੱਚਾ ਕੀ ਦਿੱਤਾ ਨੇ?
ਮੇਲ ਕਾਫ ਆ ਜੀ ਬੱਚਾ।
ਸੂਈ ਕਦੋਂ ਕਾ?
ਸੂਈ ਇਹ ਰਾਤ ਸੂਈ ਹੈ ਜੀ।
ਜੇਰ ਵਗੈਰਾ?
ਡਨ ਜੀ, ਆਪਣੇ ਕੋਲ ਵੀਡੀਓ ਹੈਗੀ ਆ ਜੀ।
ਅੱਛਾ ਜੇ, ਅੱਛਾ ਵੀਡੀਓ ਜੇਰ ਵਗੈਰਾ ਦੀ ਓਕੇ ਆ। ਤੇ ਸੂਆ ਸੂਈ ਹੈਗੀ ਇਹ ਅੱਛਾ, ਤੇ ਦੁੱਧ ਕਿੰਨਾ ਕੁ ਸਟਾਰਟਿੰਗ ਅੰਦਾਜ਼ਾ ਬੋਲਾ ਆ?
ਹਾਂਜੀ ਹਾਂਜੀ। ਦੂਜਾ। ਇਹਨੇ ਜੀ 30 32 ਕਿਲੋ ਪਲੂਣ ਨੇ ਦੁੱਧ ਦਿੱਤਾ, ਐਤਕੀ 35 ਤੋਂ ਪਲੱਸ ਦੁੱਧ ਦੇ ਦੂ।
ਅੱਛਾ, ਸਵੇਰੇ ਕਿੰਨਾ ਕੁ ਚੋਲਿਆ ਆਪਾਂ?
ਸਵੇਰੇ ਆਪਾਂ ਕੱਢਤਾ ਸੀਗਾ ਜੀ 8-9 ਕਿਲੋ ਬੋਲਾ, ਉਹ ਬੱਚੇ ਨੂੰ ਪਿਆ ਤਾ ਜੀ।
ਅੱਛਾ, ਬੱਚਾ ਜਾ ਕੇ ਕਹਿੰਦਾ ਆਪਾਂ 10 ਕਿਲੋ ਦੁੱਧ ਚੋਤਾ, ਹੁਣ ਸ਼ਾਮ ਦੀ ਚਵਾਈ ਇਹਦੀ ਕਰਨੀ ਹੈ ਹਨਾ।
ਹੈਗਾ ਜੀ, ਹਾਂ।
ਸੋ ਹੁਣ ਤਾਂ ਲਗਭਗ 1:30 ਵਜੇ ਹਲੇ ਤਾਂ, ਤੇ ਚੋਣ ਚਾਣ ਦਾ ਹੁੰਦਾ ਨਜ਼ਾਰਾ ਜਮਾ।
ਸ਼ਾਮ ਦੀ ਕਰ। ਮਹਾਂ ਥਣ ਦੇਖੋ ਜੀ ਕਿਹੋ ਜਿਹਾ ਲੱਗਿਆ ਤੁਸੀਂ।
ਧਾਰਾਂ ਤੂੰ ਇੱਕ ਨੰਬਰ ਆ।
ਉਹ ਚੀਟੀ ਜਿੰਨੀ ਕਹਿੰਦੇ ਹੁੰਦੇ ਲੋਕ ਤਾਂ, ਆਪਣੇ ਦਾ ਗੁੱਠੇ ਜਿੰਨੀ ਮੋਟੀ ਧਾਰ ਮਾਰਦੀ ਹੈ ਗਾਂ।
ਅੱਛਾ, ਗੂਠਾ ਬਹੁਤ ਕੁਛ ਕਰਾਉਂਦਾ, ਰਜਿਸਟਰ ਵੱਡੇ ਵੱਡੇ ਕਰਾਉਂਦਾ।
ਹਾਂਜੀ ਹਾਂ।
ਸੋ ਫਿਰ ਗੂਠੇ ਵਾਲੀ ਗੱਲ ਆਪਾਂ ਕਹਿ ਤਾਂ ਦਿੰਦੇ ਆ, ਪਰ ਚੋਣ ਮੋਟਾ ਜਦੋਂ ਹੁੰਦਾ ਸਵਾਦ ਹਨਾ।
ਹਾਂਜੀ ਹਾਂਜੀ।
ਤੇ ਇਹਦੇ ਬਾਈ ਫਿਰ ਦੁੱਧ ਮੰਨ ਕੇ ਚੱਲੇ ਵੀ 30 ਕਿਲੋ ਹਨਾ।
35 ਤੋਂ ਪਲੱਸ ਦੁੱਧ ਚੋਲੂ ਬੰਦਾ, ਸੇਵਾ ਵਾਲਾ ਹੋਵੇ, ਚੋਣ ਵਾਲਾ ਹੋਵੇ।
ਜਾਇਜ਼ ਰੇਟ ਕੀ ਰਹੂ ਇਹਦੇ ਵੇਚਣ ਵਾਲਾ?
ਦੇਖ ਲਓ, 1,25,000 ਦੀ ਵੜ ਦੇ ਦਾਂਗੇ ਆਪਾਂ।
ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਤੋਰੋ ਬਾਹਰ ਨੂੰ ਬਾਈ ਜੀ। ਸੋ ਵੀਰੋ ਦੂਜੇ ਨੰਬਰ ਜਿਹੜੀ ਬੈੜ ਦੇਖਦੇ ਹੋ, ਦੂਜਾ ਸੂਆ ਸੂਈ ਸਵਾਈ ਆ, ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ। ਸੋ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ ਤੇ ਗਿੱਠ ਗਿੱਠ ਦੀ ਸਵਾ ਸਵਾ ਗਿੱਠ ਦੀ ਬਿੱਥੀ ਤੇ ਥਣ ਪਿਆ। ਚੰਗੀ ਕੇਅਰ ਵਾਲਾ ਬੰਦਾ ਹੋਇਆ 34 35 ਕਿਲੋ 30 ਕਿਲੋ ਤੋਂ ਪਲੱਸ ਦੁੱਧ ਮੰਨ ਕੇ ਤੁਸੀਂ ਪਰਚੇਸ ਕਰ ਲਿਓ। 1.25 ਲੱਖ ਰੁਪਈਆ ਰੇਟ ਆ ਤੇ ਥੋੜੀ ਵੀਰੇ ਐਰ ਸ਼ਹਿਰ ਦੇ ਕਲਰ ਜੇ ਚ ਆ ਗਈ ਹਨਾ।
ਹਾਂਜੀ ਹਾਂਜੀ।
ਤੇ ਦੁੱਧ ਵੀ ਜਿਹੜਾ ਦੇਣਾ ਇਹਨੇ ਫਿਰ ਫੈਟ ਵਾਲਾ ਹੀ ਦੇਣਾ ਹਨਾ। ਸੋ ਵੀਰੋ ਘਰੇਲੂ ਦੁੱਧ ਪੀਣ ਦਾ ਤੁਸੀਂ ਆਪਸ਼ਨ ਆ ਤੁਹਾਡੇ ਲਈ, ਦੁੱਧ ਜ਼ਿਆਦਾ ਤੇ ਨਾਲ ਪਲੱਸ ਫੈਟ, ਕਿਉਂਕਿ ਆਪਾਂ HF ਗਾਂ ਜਿਹੜੀ ਘਰੇ ਰੱਖ ਲੈਂਦੇ ਵਿੱਚ ਵੀਰ ਕਹਿੰਦੇ ਚੰਗੀ ਹੈ, ਜੋ ਸਾਰੇ ਚੰਗੇ ਹੁੰਦੇ ਆ, ਪਰ ਥੋੜਾ ਮੰਨ ਕੇ ਚਲੋ ਦੁੱਧ ਘਰੇਲੂ ਪੀਣ ਦੇ ਵਿੱਚ ਨਹੀਂ ਬੈਟਰ ਰਹਿੰਦਾ।
ਹਾਂਜੀ ਹਾਂਜੀ।
ਸੋ ਜਿਹੜੀ ਆਪਾਂ ਤੁਹਾਨੂੰ ਸਾਹਮਣੇ ਬੈੜ ਦਿਖਾ ਰਹੇ ਹਾਂ 1.25 ਲੱਖ ਦੇ ਵਿੱਚ,
ਹਾਈਟ ਵੀ ਹੈ, weight ਵੀ ਹੈ, ਫੁੱਲ weight ਦੀ ਭਾਣਾ ਚੌੜੀ ਪਈ ਹੈ ਚਾਪੜ ਵਰਗੀ।
ਕਹਿੰਦਾ ਵਾ ਤਿੰਨੇ ਚੀਜ਼ਾਂ ਚੰਗੀਆਂ, ਜਿਵੇਂ ਸੁਪਰ ਸੀਡਰ ਲੈ ਲਿਆ, ਚਾਹੇ ਕੱਦੂ ਕਰੀ ਚੱਲੋ ਉਹਦੇ ਨਾਲ, ਚਾਹੇ ਕਣਕ ਬੀਜੀ ਚੱਲੋ, ਚਾਹੇ ਦਾਬੜੇ ਵਾਲਾ ਕਿਆਰਾ ਬਾਅਦ, ਉਹ ਸਿਸਟਮ ਇਹਦੇ ਵਿੱਚ ਆ। 1.25 ਲੱਖ ਦੇ ਵਿੱਚ ਸਾਰੇ ਆਪਸ਼ਨ ਐਡ ਆ ਜਮਾਂ, ਜਿੰਨੇ ਅੱਜ ਕੱਲ੍ਹ ਮਸ਼ੀਨਰੀ 'ਚ ਫੰਕਸ਼ਨ ਆਉਂਦੇ ਆ। ਤੇ 1.25 ਲੱਖ 'ਚ
ਜਿਵੇਂ ਕਹਿ ਦਿੰਦਾ ਨਾ ਵੀ ਮੰਜਾ ਡਾਲੋ, ਉਹ ਕੰਮ ਹੀ ਆ ਵੀ ਇਹ ਢੇੜਾ ਸਕਦੇ।
1.25 ਲੱਖ ਜੋ ਮਾਣ ਤਾਣ ਕਰ ਦੇਗਾ ਕਿ ਨਹੀਂ ਕਰਦਾ?
ਮਾਣ ਤਾਣ ਕਰ ਦਿਆਂਗੇ ਬੰਦੇ ਦਾ ਕੋਈ।
ਜਾਇਜ਼ ਗੱਲ ਆ। ਸੋ ਵੀਰੋ ਧਾਰਾਂ ਦੇਖੋ, ਧਾਰਾਂ ਪੇ ਮਾਰ ਕੇ ਦਿਖਾਉਂਦੇ ਪਏ ਆ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਝੋਨਾ, ਮੋਟਾ ਮੋਟਾ ਬੱਚਾ ਲਾਤਾ, ਨਿਆਣਾ ਪਾਇਆ ਵਾ। ਬਾਜੀ ਮਗਰ ਸੋਹਣੇ ਮਾਰਦੀ ਧਾਰਾਂ।
ਹੁਣ ਬਾਲਟੀ ਜਿਸ ਤਰ੍ਹਾਂ ਖੜਕਾ ਕਰਦੀ ਆ, ਉਵੇਂ ਹੀ ਕਰਦੀ ਆ ਥੱਲੇ।
ਸੋ ਸਾਫ ਸੁਥਰੇ ਸੋਹਣੇ ਚੋਣ ਦੀ ਆ, ਹਨਾ? ਸੋ ਚਵਾਈ ਵਗੈਰਾ ਦੇਖੋ, ਇੱਕ ਨੰਬਰ ਚਵਾਈ ਆ ਜਮਾ।
ਹਾਂਜੀ ਹਾਂ,
ਬਸ ਠੀਕ ਆ, ਓਕੇ। ਸੋ ਬੱਚਾ ਨਹੀਂ ਲਾਇਆ, ਪੌਦੇ ਹੀ ਬਹਿ ਗਏ ਥੱਲੇ।
ਮਾੜਾ ਜਿਹਾ।
ਅੱਗੇ ਬਾਈ ਜੀ 3 ਨੰਬਰ ਆ ਗਈ ਬੱਚੀ, ਹਨਾ?
ਹਾਂਜੀ ਹਾਂਜੀ, ਪਲੂਣ ਆ ਜੀ, ਮੇਲ ਕਾਫ ਆ ਜੀ।
ਇਹ ਪਲੂਣ ਹੀ ਲੱਗਦੀ ਆ, ਹਨਾ? ਬੱਚਾ ਕਿਤੇ ਦਾ? ਸਾਰੇ ਮਗਰ ਬੱਚੇ ਹੀ ਆ ਗਏ ਅੱਜ।
ਹਾਂਜੀ ਹਾਂਜੀ,
ਤੇ ਜੇਰ ਜੂਰ ਡਨ
ਜੇਰ ਜੂਰ ਡਾਣਾ ਹੁਣੀ ਪਈ ਆ ਜੀ ਜੇਰ ਇਹਦੀ, ਆਪਾਂ ਸਿੱਟਿਆ ਜੀ, ਵੀਡੀਓ ਹੋਈ ਆਪਣੇ ਕੋਲ।
ਸਿੱਟੇ ਹੋਣਗੇ ਜੀ। ਵੀਡੀਓ ਜੇਰ ਦੀ ਹੈਗੀ ਆ। ਤੇ ਦੰਦੋਂ ਕਿਵੇਂ ਆ ਗਈ ਇਹ?
ਇਹ ਚਾਰ ਦੰਦ ਚੱਕ ਰਹੀ ਹੈ ਜੀ, ਦੋ ਨਿਕਲੇ ਚਾਹੇ ਚੌਕੀ ਖੜ।
ਅੱਛਾ, ਚੌਕ ਦੇ ਦੰਦ ਚੱਕ ਰਹੀ ਆ। ਦੁੱਧ ਕਿੰਨਾ ਕੁ ਪਾ ਦੂ ਬਾਈ ਜੀ ਇਹ?
ਦੁੱਧ ਇਹ 20 ਪਲੱਸ ਦੇ ਦੂ, 20 ਮੰਨ ਕੇ ਲੈ ਲੈ ਬੰਦਾ।
ਅੱਛਾ, 20 ਕਿਲੋ ਦੁੱਧ ਮੰਨ ਕੇ ਬੰਦਾ ਪਰਚੇਸ ਕਰ ਲੇ ਤੇ ਉਮੀਦ ਆਪਾਂ ਨੂੰ 20 ਤੋਂ ਪਾਰ ਦੀ ਆ।
ਹਾਂਜੀ ਹਾਂਜੀ, ਇਹ ਬਿਲਕੁਲ ਜਾਇਜ਼ ਰੇਟ 'ਚ ਦੇ ਦਾਂਗੇ, 80,000 ਦੀ ਵੜ ਦੇ ਦਾਂਗੇ ਆਪਾਂ।
ਰੇਟ ਕੀ ਰਹਿਣਾ ਬਾਈ ਜੀ ਇਹਦਾ? 80,000 ਦੇ ਵਿੱਚੋਂ ਮਾਣ ਤਾਣ ਵੀ ਕਰ ਦਾਂਗੇ।
ਮਾਨ ਤਾਨ ਥੋੜਾ ਬਹੁਤ ਹੋ ਜੂਗਾ ਜੀ।
ਤੋਰੋ ਬਾਹਰ ਨੂੰ ਇਹਨੂੰ ਜੀ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠਦਾ, ਸੋਹਣਾ ਸਾਫ ਸੁਥਰਾ ਵਧੀਆ ਵਜਨ ਮੌਜੂਦ, ਮੂੰਹ ਚਾਰ ਦੰਦ, ਪਲੂਣ, ਪਹਿਲਾ ਸੂਆ ਸੂਈ ਸਵਾਈ ਬੱਛੀ ਤੇ ਮਗਰ ਆ ਗਿਆ ਤੇ ਬੱਚਾ ਮੇਲ ਕਾਫ, ਹਨਾ? ਨਵਾਂ ਹਾਣਾ ਜਮਾ।
ਹਾਂਜੀ ਹਾਂ,
ਤੇ ਰੇਟ ਆ ਗਿਆ ਵੀਰੇ ਦਾ 80,000।
80,000 ਦੀ ਦੇ ਦਾਂਗੇ ਵੜ।
80,000 ਦੀ ਬੈਠ, ਦੁੱਧ 20 ਕਿਲੋ ਤੋਂ ਬਾਹਰ। ਸੋ 20 ਕਿਲੋ ਤੋਂ ਅਬੱਬ ਦੁੱਧ ਦੇ ਦੂਗੀ।
ਹਾਂਜੀ ਹਾਂ,
ਕੱਦ ਕਾਠ ਜਾਇਜ਼ ਗੱਲ ਆ, ਅਗਲੇ ਸੂਏ ਨੂੰ ਬਦਲਣ ਵਾਲੀ ਚੀਜ਼ ਆ, ਹਨਾ?
20 ਮੰਨ ਕੇ ਲੈ ਲਈ ਬੰਦਾ, ਬਾਕੀ ਸੇਵਾ ਵਾਲਾ ਹੋਵੇ ਦੇਖੋ ਵਧਣ ਵਾਲਾ ਕੰਮ ਨਹੀਂ।
ਜਾਇਜ਼ ਗੱਲ ਆ। ਤੇ ਅੱਗੇ ਵੀਰੇ 4 ਨੰਬਰ ਬੈਠ ਦੇਖ ਰਹੇ ਆ ਜਿਹੜੀ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਦੂਜਾ ਸੂਆ ਸੂੰਦੀ ਹੈ ਜੀ, ਇਹ ਲੈ ਜੂ ਜੀ ਹਫਤਾ।
ਕੈ ਕੁ ਦਿਨ ਕੱਢ ਜੂਗੀ? ਅੱਛਾ, ਇੱਕ ਹਫ਼ਤਾ ਸੂਣ ਚ ਬਾਕੀ ਤੇ ਥਣ ਥੁਣ ਸੋਹਣਾ ਹੱਥੀ ਚਵਾਈ ਗੁੱਲੇ ਵਾਲਾ, ਹਨਾ?
ਹਾਂਜੀ ਹਾਂਜੀ
ਤੇ ਠੰਡੀ ਦਾ ਕਿਆ ਬਾਤ ਆ, ਸੁਪਰ ਸੀਡਰ ਵਾਂਗੂ ਹੀ ਆ ਜਾਵਾਂ, ਹਨਾ?
ਹਾਂਜੀ ਹਾਂਜੀ,
ਵੀ ਜਿੱਥੇ ਖੜ ਗਈ ਤਾਂ ਖੜ ਗਈ।
ਬਾਲ ਢਿੱਲਾਂ ਬਹੁਤ ਪਈਆਂ ਨੇ ਚਲੋ।
ਤੇ ਇਹਦਾ ਇਹ ਬਾਈ ਜੀ ਰੇਟ ਕੀ ਰਹੂਗਾ?
ਬਾਕੀ ਥਣ ਦੇਖ ਲਾ, ਮੋਟਾ ਮੋਟਾ ਕਾਲਾ ਕਾਲਾ ਥਣ ਆ ਪੂਰਾ।
ਜੇ ਥਣ ਤਾਂ ਆ ਗਿਆ ਓਕੇ, ਰੇਟ ਕੀ ਰਹੂ ਇਹਦਾ?
ਰੇਟ ਇਹ ਜੱਸ ਨੂੰ 75,000 ਦੀ ਵੜ ਦੇ ਦਾਂਗੇ ਆਪਾਂ।
75,000 ਚ ਦੁੱਧ ਕਿੰਨਾ ਕੁ ਆ ਜਾਊਗਾ?
ਦੁੱਧ 20 ਕਿਲੋ ਦੇ ਦੂ ਜੀ।
ਜੋ ਵੀ ਫੈਟ ਵਾਲਾ, ਹਨਾ?
ਹਾਂਜੀ ਹਾਂਜੀ,
ਸੂਰਾ ਥਣ ਥੁਣ ਦੇਖੋ ਤੇ ਠੰਡੀ ਦਾ ਯਾਰ ਕਿਆ ਬਾਤ ਆ, ਮਗਰ ਹੱਥ ਖੜਾ ਮੈਂ ਫੇਰੀ ਜਾਣਾ। ਆਪਾਂ ਨੂੰ ਪੈਸਿਆਂ ਨਾਲੋਂ ਜਾਨ ਪਿਆਰੀ ਆ ਵੀ ਠੰਡੀ ਬਰਫ਼ ਦੀ ਛਿੱਲੀ ਤਾਂ ਇੰਨੀ ਆ, ਬੇਫਿਕਰ ਹੋ ਜਾ ਬੰਦਾ। ਤੇ ਮੂੰਹ ਮੱਥਾ ਦਿਖਾ ਦੇ ਇਹਦਾ। ਸੋ ਤੋੜ ਕੇ ਦਿਖਾਉਣ ਲੱਗੇ ਵੀਡੀਓ ਵੱਡੀ ਵਾਲੀ ਹੋ ਜਾਊਗੀ, ਕਤੋਰਨੀ ਹੋਈ ਆ।
ਮੂੰਹ ਮੱਥਾ ਦਾ
ਸੋ ਵੀਰੋ ਕੱਦ ਕਾਠ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ। ਸਿਰਫ 75,000 ਦੇ ਵਿੱਚ 20 ਕਿਲੋ ਤੋਂ ਬਾਹਰ ਦੁੱਧ ਪਾਉਣ ਵਾਲੀ 5 ਤੋਂ 7 ਦਿਨ ਦੀ ਵਹਿੜ ਕੱਚੀ ਵਿੱਚ। ਵੀਰ ਕਹਿੰਦੇ 40,000 ਲਾਉਣਾ, 50,000 ਤੋਕੜ ਲੈ ਲਾਂਗੇ, ਜਿਵੇਂ ਕਹਿੰਦੇ 100 ਚਾਚਾ ਤੇ ਇੱਕ ਪਿਓ, ਸੱਜਰ ਪਸ਼ੂ ਸੱਜਰ ਹੀ ਹੁੰਦਾ। 10 ਮਹੀਨਿਆਂ ਦੇ ਘਰੇ ਆਪਣੇ ਘਰੇ ਦੁੱਧ ਦਹੀਂ ਚੱਲਦੀ ਰਹਿੰਦੀ ਹੈ ਜਦੋਂ ਬਸ ਤਾਜ਼ਾ ਪਸ਼ੂ ਲੈਂਦੇ ਆ। 75,000 ਚ ਛੋੜ ਹੋ ਜੂਗੀ ਨਹੀਂ ਹੁੰਦੀ?
ਬਸ 75,000 ਤੋਂ ਤਾਂ ਜੀ ਹੁਣ ਕੀ ਕਰਾਂ, 100 200 ਛੱਡਿਆ ਜਾਊਗਾ। ਲੰਮਾ ਚੌੜਾ ਕੰਮ ਨਹੀਂ ਕਰਿਆ ਆਪਾਂ ਤਾਂ, ਜੈਨੂ ਵਾਲਾ ਭਾਅ ਕਰਿਆ।
ਸੋ ਗੱਲ ਕਹਿੰਦਾ ਭਾਈ ਵੇ ਦੁੱਧ ਵਾਲਿਆ ਨਿਕਲੀ ਇੱਕ ਟਿੱਡੀ ਪੰਜਾਂ ਵਿੱਚ, ਕਹਿੰਦਾ ਹਾਥੀ ਕਿੱਥੋਂ ਪਾਦਾ, ਹਨਾ?
ਹਾਂ, ਜੇ ਐਵੇਂ ਮੰਨ ਕੇ ਮੈਂ 85,000 ਮੰਗ ਦੂੰਗਾ ਜੀ, 80 ਦੀ ਲੈ ਜਾਓ, 75 ਦੀ ਲੈ ਜਾਓ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ।
ਸੋ ਹੁਣ ਮੰਨ ਕੇ ਚੱਲੋ ਵਪਾਰ ਦਾ
ਜਿੰਨੇ ਕੁ ਆਪਾਂ ਜੇਬ 'ਚ ਪਾਉਣੇ ਆ ਪੈਸੇ, ਉਨੇ ਕੀ ਮੰਗੇ ਆ।
ਜਾਇਜ਼ ਗੱਲ ਆ, ਬਹੁਤ ਵਧੀਆ ਗੱਲ ਆ ਵੀਰ ਦੀ। 75,000 ਦੇ ਵਿੱਚ 100 ਰੁਪਇਆ ਚਲੋ ਛੋਟ ਦਾ ਹੋ ਜਾਂਦਾ, ਮੂੰਹੋਂ ਮੰਗੀ ਤਾਂ ਕਹਿੰਦੇ ਮੌਤ ਵੀ ਨਹੀਂ ਮਿਲਦੀ। ਬਾਕੀ ਖਵਾਉਣ ਦਾ ਵੀਰ ਗਾਜਰ ਹੀ ਹੈ ਜਮਾਂ। ਤੇ ਵਿੱਚ ਆਪਾਂ ਸਬਜ਼ੀ ਲੈਣ ਲੱਗੇ ਸੋਚੀ ਜਾਂਦੇ ਰਹਿੰਦੇ ਆ ਵੀ ਭਾਈ ਕੀ ਭਾਅ ਲਾਏਗਾ ਜਮਾਂ। ਸੋ ਕਹਿੰਦੇ ਵਪਾਰੀਆਂ ਸਾਂਭ ਕੇ ਵੀ ਪੁੱਤਾਂ ਵਾਂਗੂ ਰੱਖਦੇ, ਕੋਈ ਜਾਦੂ ਤਾਂ ਹੁੰਦਾ ਨਹੀਂ ਵਪਾਰੀਆਂ ਕੋਲੇ। ਸੋਹਣਾ ਰੱਸਾ ਪਾਤਾ ਨਵਾਤੀਆਂ ਤੇ ਖਾਣ ਪੀਣ ਨੂੰ ਖੁੱਲਾ ਦਿਓ, ਹਨਾ? ਸੋ ਜਿਹੜਾ ਖਾਊਗਾ ਤੇ ਉਹੀ ਕਮਾਊਗਾ। ਤੇ ਅੱਗੇ ਬਾਈ ਜੀ 5 ਨੰਬਰ ਆ ਗਈ।
ਪਲੂਣ ਵੱਛੀ ਹੈ ਜੀ ਇਹ।
ਪਲੂਣ ਵੱਛੀ, ਇਹਦਾ ਹੂ ਚਾਰ ਦੰਦ ਲੱਗਦਾ ਹਨਾ?
ਹਾਂਜੀ ਹਾਂਜੀ।
ਜੀ, ਕਿਹ ਕੁ ਦਿਨ ਕੱਢਦੀ ਹੈ ਇਹ?
ਇਹ ਲੈ ਜੂ ਜੀ 10 ਤੋਂ 12 ਦਿਨ।
ਠੰਡੀ ਬਰਫ਼ ਦੀ ਸਿੱਲੀ ਹੋਈ ਹੈ।
ਮਹਾਂ ਲਾਓ ਜੀ।
ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਇਹ ਦੇ ਦੂ ਜੀ 25 ਤੋਂ ਪਲੱਸ।
ਰੇਟ ਕੀ ਹੈਗਾ ਬਾਈ ਇਹਦਾ?
ਰੇਟ ਜੀ ਇਹ 95,000 ਦੀ ਵੈੜ ਦੇ ਦੇਣੀ ਆਪਾਂ, ਇਹ ਕੱਚੀ ਕੱਚੀ ਲੈਣੀ ਆ ਬੰਦੇ ਨੇ।
ਜੀ, 95।
ਜਿੱਦੇ ਤਿਆਰ ਹੋ ਗਏ ਉਹਦੇ ਭਾਅ ਹੋਰ ਹੋਣਗੇ।
ਜੀ, ਤੇ ਅੱਗੇ ਜਿਹੜੀ ਨਾਲ ਆ ਗਈ?
ਇਹ ਵੀ ਦੂਜਾ ਸੂਆ ਜੀ।
ਜੀ।
ਇਹ ਪਿਛਲੇ ਸਾਲ ਆਪਾਂ ਨੂੰ ਗਈ ਸੀ ਵੈੜ ਪਲੂਣ।
ਅੱਛਾ।
ਇਹਨੇ ਐਂ ਮੰਨ ਕੇ ਚਲੋ ਵੀ 24 ਕਿਲੋ ਦੁੱਧ ਦਿੱਤਾ ਹੈਗਾ।
ਇਹ 24 ਕਿਲੋ ਪਲੂਣ ਨੇ ਦੁੱਧ ਪਿਛਲੀ ਵਾਰ ਦਿੱਤਾ।
ਹਾਂਜੀ ਹਾਂਜੀ।
ਐਤਕੀ ਕਿੰਨਾ ਮੰਨ ਕੇ ਚੱਲੀਏ?
ਐਤਕੀ ਜੀ 25 ਤੋਂ ਪਲੱਸ ਦੇ ਦੂ।
27 28 ਕਿਲੋ ਵਾਲੀ ਹੈਗੀ ਆ।
ਥਣੀ ਭਰੀ ਬਹੁਤ ਆ ਜੀ, ਦਾਣ ਰਾਜ ਰਾਮ ਬਹੁਤ ਆ।
ਇਹਦਾ ਰੇਟ ਕੀ ਆ ਗਿਆ?
ਦੇਖੋ ਜੀ, ਇਧਰ ਦਿਖਾਓ ਨਾ ਮੈਂ ਠੰਡੀ ਸੀ।
ਰੇਟ ਕੀ ਹੈ? ਰੇਟ ਕੀ ਆ ਗਿਆ ਇਹਦਾ?
ਰੇਟ ਇਹ ਵੀ 95,000 ਦੀ ਵੈੜ ਦੇ ਜੀ।
ਅੱਛਾ, 95,000 ਦੀ। ਸੋ ਵੀਰੋ, 6 ਗਾਵਾਂ ਦਿਖਾ ਦੀਆਂ, ਤਿੰਨ ਗੱਭਣਾਂ, ਤਿੰਨ ਸੂਈਆਂ ਵੀ ਆ।
ਹਾਂਜੀ ਹਾਂਜੀ।
78 ਤੇ 79 67 168, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ।